ਬਹੁਤ ਹੀ ਜਲਦੀ ਲਿਖਿਆ ਗਿਆ, ਜਿਸ ਕਰਕੇ ਕੁਝ ਦਿੱਕਤ ਆਈਆਂ। ਕੁਝ ਲੋਕਲ ਦੇ ਵਿੱਚ ਅੱਜ ਮੱਖਣ ਬੰਸ ਸ਼੍ਰੀ ਰਾਹੁਲ ਗਾਂਧੀ ਤੋਂ ਇੱਕੋ ਹੀ ਇੱਕ ਡਿਮਾਂਡ ਕਰਦੇ ਹਾਂ ਕਿ ਉਹ ਆਪ ਹੀ ਖੁਦ ਯੂਥ ਦੇ ਨਾਲ ਡਿਪੈਂਡ ਨੇ। ਅਸੀਂ ਚਾਹੁੰਦੇ ਹਾਂ ਲੋਕ ਸਭਾ ਟਿਕਟ ਹੈ ਉਹ ਸਰਦਾਰ ਜਸਵਿੰਦਰ ਸਿੰਘ ਧੀਮਾਨ ਜੀ ਨੂੰ ਦਿੱਤੀ ਜਾਵੇ, ਤਾਂ ਜੋ ਕਿ ਯੂਥ ਉਹਨਾਂ ਦੇ ਨਾਲ ਖੜ੍ਹਾ ਹੈ। ਅਤੇ ਬਾਕੀ ਅਸੀਂ ਪੀਪੀਸੀ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀਆਂ ਨੂੰ ਅਤੇ ਪੰਜਾਬ ਕਾਂਗਰਸ ਇੰਚਾਰਜ ਆਸ਼ਾ ਕੁਮਾਰੀ ਜੀ ਨੂੰ ਔਰ ਸਾਡੇ ਪ੍ਰਧਾਨ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰ ਰਹੇ ਹਾਂ ਵੀ ਜੋ ਸਾਡੀ ਲੋਕ ਸਭਾ ਦੀ ਟਿਕਟ ਹੈ ਉਹ ਯੂਥ ਕੋਟੇ ਦੇ ਵਿੱਚੋਂ ਸਰਦਾਰ ਜਸਵਿੰਦਰ ਸਿੰਘ ਧੀਮਾਨ ਜੀ ਨੂੰ ਦਿੱਤੀ ਜਾਵੇ। ਔਰ ਜਸਵਿੰਦਰ ਸਿੰਘ ਧੀਮਾਨ ਜੀ, ਜੋ ਕਿ ਜਿਨ੍ਹਾਂ ਦੇ ਪਿਤਾ ਜੀ ਸਰਦਾਰ ਸੁਰਜੀਤ ਸਿੰਘ ਜੀ ਧੀਮਾਨ ਜੀ, ਜੋ ਕਿ ਐਮ ਐਲ ਏ ਅਮਰਗੜ੍ਹ ਨੇ, ਪਹਿਲਾਂ ਐਮ ਐਲ ਏ ਦਿੜਬੇ ਤੋਂ ਰਹੇ ਨੇ, ਇਹਨਾਂ ਦੇ ਬਾਰੇ ਜੋ ਵੀ ਹੈ ਉਹਨਾਂ ਨੂੰ ਪਤਾ ਹੈ, ਉਹ ਇਹਨਾਂ ਦੀ ਰਿਪੋਰਟ ਲੈ ਸਕਦੇ ਨੇ। ਗਰਾਊਂਡ ਲੈਵਲ ਦੇ ਉੱਤੇ ਗਰਾਊਂਡ ਲੈਵਲ ਦੇ ਉੱਪਰ ਵਰਕ ਕਰ ਰਹੇ ਨੇ, ਦੋ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਨੇ। ਬਾਕੀ ਅਸੀਂ ਭਦੌੜ ਵਾਲੇ ਜਿੰਨੇ ਵੀ ਇੱਥੇ ਸਾਡੇ ਵਰਕਰ ਬੈਠੇ ਨੇ, ਅਸੀਂ ਇਹੀ ਬੇਨਤੀ ਫੇਰ ਕਰ ਰਹੇ ਹਾਂ ਵੀ ਕਿਉਂਕਿ ਸਾਡੇ ਭਦੌੜ ਦਾ ਜੋ ਹਰਮਨ ਪਿਆਰਾ ਨੇਤਾ ਸੀ ਜਨਾਬ ਮੁਹੰਮਦ ਸਦੀਕ ਦੀ ਟਿਕਟ ਕੱਟੀ ਗਈ, ਚਲੋ ਉਹਨਾਂ ਦੀ ਕੋਈ ਪ੍ਰੋਬਲਮ ਸੀ, ਪਾਰਟੀ ਦੀ ਕੋਈ ਪ੍ਰੋਬਲਮ ਸੀ। ਉਸ ਤੋਂ ਬਾਅਦ ਨਿਰਮਲ ਨੀਮਾ ਜੀ ਨੂੰ ਦੇ ਦਿੱਤੀ ਗਈ, ਉਹਨਾਂ ਦੀ ਵੀ ਟਿਕਟ ਕੱਟੀ ਗਈ। ਉਸ ਤੋਂ ਬਾਅਦ ਜੋਗਿੰਦਰ ਸਿੰਘ ਪੰਜਗਰਾਈਆਂ ਨੂੰ ਦਿੱਤੀ ਗਈ, ਜੋ ਕਿ ਸਾਡੀ ਕਾਂਗਰਸ ਪਾਰਟੀ ਛੱਡ ਗਈ, ਕਾਂਗਰਸ ਨੂੰ ਅਲਵਿਦਾ ਕਹਿ ਗਏ ਨੇ। ਸਾਨੂੰ ਜੋ ਇੱਕ ਹਲਕੇ ਭਦੌੜ ਵਾਲਿਆਂ ਨੂੰ ਆਸ ਹੈ, ਉਹ ਸਾਨੂੰ ਸਿਰਫ ਆਸ ਜਸਵਿੰਦਰ ਸਿੰਘ ਧੀਮਾਨ ਤੇ ਲੱਗੀ ਹੋਈ ਹੈ ਵੀ ਸਾਨੂੰ ਵੀ ਇੱਕ ਐਮਪੀ ਦੇ ਉਹਨਾਂ ਨੂੰ ਅਸੀਂ ਐਮਪੀ ਦੇ ਉਹਦੇ ਵਿੱਚ ਦੇਖਣਾ ਚਾਹੁੰਦੇ ਹਾਂ ਅਤੇ ਉਹ ਸਾਡੇ ਹਲਕੇ ਭਦੌੜ ਦੀ ਜੋ ਵੀ ਕੋਈ ਸਮੱਸਿਆ ਹੈ, ਜੋ ਵੀ ਉਹ ਹੈ, ਉਹ ਇਹ ਸਾਡੇ ਪਹਿਲ ਦੇ ਆਧਾਰ ਤੇ ਕੰਮ ਕਰਾਉਣਗੇ। ਇਹੀ ਇੱਕ ਸਾਨੂੰ ਆਸ ਬਚੀ ਹੈ।
ਆਪਾਂ ਹੇਠਾਂ ਲੈ ਕੇ ਇਹੀ ਡਿਮਾਂਡ ਕਰਦੇ ਹਾਂ ਕਿ ਨੌਜਵਾਨ ਪੀੜ੍ਹੀ ਨੂੰ ਅੱਗੇ ਲਿਆਂਦਾ ਜਾਵੇ। ਉਸ ਆਧਾਰ 'ਤੇ ਸਾਡੇ ਵੀਰ ਜੀ ਇਹਨਾਂ ਨੂੰ ਧੀਮਾਨ ਜੀ ਨੂੰ ਟਿਕਟ ਦਿੱਤੀ ਜਾਵੇ, ਤਾਂ ਕਿਉਂਕਿ ਨੌਜਵਾਨ ਪੀੜ੍ਹੀ ਇਹਨਾਂ ਨਾਲ ਲੜ ਕੇ ਚੱਲੂ ਤੇ ਵੱਡੀ ਪੱਧਰ ਤੇ ਆਪਾਂ ਇਹ ਇਲੈਕਸ਼ਨ ਕਲੀਅਰ ਕਰਾਂਗੇ। ਤੇ।
ਤੁਸੀਂ ਜਿੰਨੇ ਵੀ ਇੱਥੇ ਪਹੁੰਚੇ ਹੋ, ਤੁਹਾਨੂੰ ਸਾਰਿਆਂ ਨੂੰ ਮੈਂ ਇੱਥੇ ਆਉਣ ਤੇ ਜੀ ਆਇਆਂ ਨੂੰ ਆਖਦਾ। ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਬੜੀਆਂ ਨੇੜੇ ਆ ਗਈਆਂ ਨੇ। ਹਰ ਇੱਕ ਪਾਰਟੀ ਨੇ, ਹਰ ਇੱਕ ਕੈਂਡੀਡੇਟ ਨੇ ਆਪੋ ਆਪਣੀ ਤਿਆਰੀ ਸ਼ੁਰੂ ਕੀਤੀ ਹੈ। ਤੁਹਾਡੇ ਕੋਲ ਪਹਿਲਾਂ ਵੀ ਮੈਂ ਕਈ ਵਾਰੀ ਆਇਆ, ਕਈ ਵਾਰੀ ਮਿਲਿਆ, ਲਗਭਗ ਡੇਢ ਸਾਲ ਹੋ ਗਿਆ ਆਪਾਂ ਤਿਆਰੀ ਕਰਦਿਆਂ ਨੂੰ।
ਅੱਜ ਜੇ ਗੱਲਾਂ ਕਰਨ ਦੀ ਗੱਲ ਕਰੀਏ ਤਾਂ ਗੱਲਾਂ ਬਥੇਰੀਆਂ ਨੇ ਕਰਨ ਵਾਸਤੇ, ਪਰ ਜ਼ਿਆਦਾ ਦਿਲ ਨਹੀਂ ਕਰਦਾ, ਕਿਉਂਕਿ ਜਿਹੜੇ ਹਾਲਾਤ ਦੇਖ ਕੇ ਪੰਜਾਬ ਦੇ ਤੁਸੀਂ ਸਾਰੇ ਜਾਣੀ ਜਾਣੋ ਕਿ ਤੁਸੀਂ ਕੀ ਕਰਨਾ। ਅੱਜ ਮੈਂ ਸਿਰਫ ਤੁਹਾਨੂੰ ਇੰਨਾ ਕਹੂੰਗਾ ਕਿ ਹਰ ਇੱਕ ਬੰਦੇ ਦਾ ਇੱਕ ਪਿਛੋਕੜ ਹੁੰਦਾ, ਉਹਦਾ ਪਿੱਛੇ ਜੋ ਉਹਦੇ ਕਰੇ ਹੋਏ ਕੰਮ ਹੁੰਦੇ ਨੇ, ਉਹਦੇ ਕੰਮਾਂ ਦੇ ਹਿਸਾਬ ਨਾਲ ਉਹਨੂੰ ਤੁਸੀਂ ਤਰਜੀਹ ਦਿਓ। ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਸਾਰੇ ਐਮ ਐਲ ਏ ਸਾਹਿਬ ਧੀਮਾਨ ਸਾਹਿਬ ਨੂੰ ਜਾਣਦੇ ਹੋ, ਉਹਨਾਂ ਦੇ ਕੰਮਾਂ ਨੂੰ ਜਾਣਦੇ ਹੋ, ਉਹਨਾਂ ਦੀ ਸੋਚ ਨੂੰ ਜਾਣਦੇ ਹੋ। ਔਰ ਜਦੋਂ ਪੰਜਾਬ ਦੇ ਵਿੱਚ ਇਮਾਨਦਾਰ ਐਮ ਐਲ ਏ ਦੀ ਗੱਲ ਆਉਂਦੀ ਹੈ ਤਾਂ ਤੁਹਾਡੇ ਧੀਮਾਨ ਦਾ ਨਾਮ ਪਹਿਲੇ ਨੰਬਰਾਂ ਤੇ ਆਉਂਦਾ, ਕਿਉਂਕਿ ਅਸੀਂ ਐਮ ਐਲ ਏ ਸਾਹਿਬ ਆਪ ਦਿਹਾੜੀ ਕਰਦੇ ਕਰਦੇ ਐਮ ਐਲ ਏ ਬਣੇ ਨੇ, ਲੋਕਾਂ 'ਚ ਰਹਿ ਕੇ ਉਹਨਾਂ ਨੇ ਦਿਹਾੜੀ ਕੀਤੀ ਹੈ, ਹੁਣ ਲੋਕਾਂ 'ਚ ਰਹਿ ਕੇ ਕੰਮ ਕਰਦੇ ਨੇ। ਆਮ ਤੌਰ ਤੇ ਅਸੀਂ ਦੇਖਿਆ, ਹਲਕਿਆਂ ਦੇ ਵਿੱਚ ਜਾਂਦੇ ਹਾਂ, ਸਭ ਤੋਂ ਵੱਡੀ ਸਮੱਸਿਆ ਹਲਕਿਆਂ 'ਚ ਇਹੀ ਦੇਖਣ ਨੂੰ ਮਿਲਦੀ ਹੈ ਕਿ ਲੀਡਰ ਨਹੀਂ ਮਿਲਦਾ ਉਹਨਾਂ ਨੂੰ ਹਲਕਿਆਂ 'ਚ। ਜੇ ਮਿਲਦੇ ਨੇ ਫਿਰ ਪੀਏ ਸ਼ੀਏ ਮਿਲਦੇ ਨੇ, ਫਿਰ ਪੀਏ ਸ਼ੀਏ ਪੀਏ ਸ਼ੀਏ ਪੀਏ ਖਾਏ ਪੀ ਤੋਂ ਬਿਨਾਂ ਕੰਮ ਨਹੀਂ ਕਰਦੇ ਉਹ, ਉਹ ਆਪਦਾ ਖਾਣ ਪਾਣ ਵੀ ਭਾਲਦੇ ਨੇ। ਸੋ ਕਹਿਣ ਦਾ ਮਤਲਬ ਕੀ ਹੈ ਕਿ ਅੱਜ ਰਿਸ਼ਵਤਖੋਰੀ ਐਮ ਐਲ ਏ ਦੇ ਦਫ਼ਤਰਾਂ 'ਚ ਸ਼ੁਰੂ ਹੋ ਗਈ। ਅਸੀਂ ਅਫਸਰਾਂ ਨੂੰ ਕੋਸੀ ਜਾਂਦੇ ਹਾਂ, ਸ਼ੁਰੂ ਤਾਂ ਐਮ ਐਲ ਏ ਨੇ ਕਰਤੀ ਉਹ। ਕਈ ਲੋਕਾਂ ਦੇ ਵਿੱਚ ਮੈਂ ਇੱਕ ਚੀਜ਼ ਦੇਖੀ ਹੈ ਕਿ ਜਦੋਂ ਬੰਦਾ ਸਰੀਰ ਤੌਰ ਤੇ ਬਾਅਦ 'ਚ ਮਰਦਾ, ਪਹਿਲਾਂ ਉਹ ਸੋਚ ਤੌਰ ਤੇ ਮਰ ਜਾਂਦਾ ਹੁੰਦਾ, ਜਦੋਂ ਉਹਦੀ ਸੋਚ ਜਵਾਬ ਦੇ ਦੇ। ਅੱਜ ਜਿਹੜੇ ਵਰਕਰ ਨੇ, ਉਹ ਵਰਕਰ ਇਸ ਚੀਜ਼ ਤੋਂ ਨਹੀਂ ਮਰੇ ਕਿ ਉਹਨਾਂ ਦੇ ਕੰਮ ਨਹੀਂ ਹੋ ਰਹੇ, ਉਹ ਤਾਂ ਇਸ ਚੀਜ਼ ਤੋਂ ਅੱਜ ਮਰਦੇ ਜਾ ਰਹੇ ਨੇ ਕਿ ਜਿਸ ਲੀਡਰ ਪਿੱਛੇ ਉਹ ਦਿਨ ਰਾਤ ਮਿਹਨਤ ਕਰਦੇ ਨੇ, ਦਿਨ ਰਾਤ ਇੱਕ ਕਰਦੇ ਨੇ, ਪੈਸਾ ਵੀ ਖਰਾਬ ਕਰਦੇ ਨੇ, ਆਪਣੇ ਘਰੋਂ ਸਮਾਂ ਵੀ ਕੱਢਦੇ ਨੇ, ਅੱਜ ਜਿਹੜਾ ਲੀਡਰ ਹੈ ਜਿਹਦੇ ਪਿੱਛੇ ਜ਼ੋਰ ਲਾਉਂਦੇ ਨੇ, ਅੱਜ ਉਹ ਲੀਡਰ ਨੂੰ ਦੇਖਣ ਨੂੰ ਨਹੀਂ ਮਿਲਦਾ, ਉਹਨਾਂ ਦੇ ਫੋਨ ਨਹੀਂ ਚੱਕਦਾ। ਅੱਜ ਉਹ ਵਰਕਰ ਕੰਮਾਂ ਦੀ ਆਸ ਘੱਟ ਕਰਦੇ ਨੇ, ਉਹ ਤਾਂ ਇਸ ਗੱਲ ਦੀ ਆਸ ਵੱਧ ਕਰਦੇ ਨੇ ਵੀ ਜਿਹਨੂੰ ਅਸੀਂ ਪੰਜ ਸਾਲ ਵਾਸਤੇ ਚੁਣਿਆ, ਘੱਟੋ ਯਕੀਨ ਕਰ ਲਿਓ ਕਿਉਂਕਿ ਉਹ ਝੂਠ ਨਹੀਂ ਬੋਲਦੇ। ਜੇ ਪਿੱਛੇ ਅਸੀਂ ਕੋਈ ਚੰਗਾ ਕਰਿਆ ਹੋ, ਉਹ ਤਾਂ ਝੂਠ ਨਹੀਂ ਨਾ ਬੋਲ ਸਕਦਾ। ਸੋ ਸਤਾਰਾਂ ਸਾਲ ਸਾਨੂੰ ਵੀ ਸਿਆਸਤ ਦੇ ਵਿੱਚ ਹੋ ਗਏ, ਹੋਰ ਵੀ ਲੀਡਰ ਟਿਕਟਾਂ ਮੰਗ ਰਹੇ ਨੇ, ਉਹਨਾਂ ਦਾ ਵੀ ਪਿਛੋਕੜ ਦਸ ਦਸ ਬਾਰਾਂ ਬਾਰਾਂ ਵੀਹ ਵੀਹ ਸਾਲ ਦਾ ਹੋ ਗਿਆ, ਉਹ ਪਿਛੋਕੜ ਦੇਖ ਲਿਓ। ਬਾਅਦ ਦੇ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਅਸੀਂ ਸਮਾਂ ਉਹ ਤੁਹਾਨੂੰ ਨਾਮ ਲੈ ਕੇ ਵੀ ਦੱਸ ਦੂੰਗਾ ਮੈਂ, ਪਰ ਅੱਜ ਸਮਾਂ ਨਹੀਂ। ਮਤਲਬ ਬਹੁਤ ਬੰਦੇ ਨੇ, ਜਿਵੇਂ ਮੈਂ ਹੀ ਲੈ ਲੈਣਾ, ਮੇਰੇ ਨਾਲ ਤੁਰੇ ਤੁਸੀਂ ਸਾਰੇ ਹੋ, ਤੁਸੀਂ ਸ਼ਾਮ ਨੂੰ ਕਿਸੇ ਹੋਰ ਲੀਡਰ ਨੂੰ ਫੋਨ ਕਰੋ, ਇਹਦਾ ਮਤਲਬ ਮੇਰੇ 'ਚ ਕਾਣ ਹੈ ਨਾ ਕੋਈ। ਅੱਜ ਕਈ ਲੀਡਰ ਡਰਾ ਕੇ ਬੰਦਿਆਂ ਨੂੰ ਨਾਲ ਤੋਰ ਰਹੇ ਨੇ, ਪਰ ਮੈਂ ਇੱਕ ਚੀਜ਼ ਮੰਨਦਾ ਕਿ ਵੋਟ ਡਰ ਕੇ ਨਹੀਂ ਨਾ ਦੇਣੀ ਚਾਹੀਦੀ ਨਾ ਲੈਣੀ ਚਾਹੀਦੀ ਹੈ। ਜਦੋਂ ਤੁਸੀਂ ਸਿਆਸਤ ਦੇ ਵਿੱਚ ਆਏ ਹੋ, ਤੁਹਾਡੇ ਕੰਮ ਤੁਹਾਡੇ ਕੰਮਾਂ ਨਾਲ ਲੋਕ ਤੁਹਾਨੂੰ ਵੋਟ ਦੇ ਦੇਣਗੇ, ਤੁਹਾਡਾ ਸਤਿਕਾਰ ਲੋਕਾਂ 'ਚ ਇੰਨਾ ਕੁ ਚਾਹੀਦਾ। ਜਦੋਂ ਅਸੀਂ ਦਿੜਬਾ ਹਲਕਾ ਰਿਜ਼ਰਵ ਹੋਇਆ ਸੀ, ਦਿੜਬਾ ਹਲਕਾ ਰਿਜ਼ਰਵ ਹੋਣ ਤੋਂ ਬਾਅਦ ਜਦੋਂ ਅਸੀਂ ਅਮਰਗੜ੍ਹ ਗਏ ਸੀ, ਦਿੜਬਾ ਹਲਕੇ ਦੇ ਲੋਕ ਐਂ ਰੋਂਦੇ ਸੀ ਜਿਵੇਂ ਕੁੜੀ ਵਿਦਾ ਕਰਨ ਵਾਲੇ ਨਹੀਂ ਪਰਿਵਾਰ ਰੋਂਦਾ ਹੁੰਦਾ, ਐਂ ਰੋਏ ਸੀ ਉਹ। ਜੇ ਸਤਿਕਾਰ ਸੀ ਤਾਂ ਰੋਏ ਸੀ, ਜੇ ਕੰਮ ਕਰੇ ਸੀ ਤਾਂ ਤਕਲੀਫ 'ਚ ਆਏ ਸੀ ਉਹ ਲੋਕ। ਜੇ ਉਹਨਾਂ ਲੋਕਾਂ ਨਾਲ ਪਿਆਰ ਖੱਟਿਆ ਸੀ ਤਾਂ ਅਮਰਗੜ੍ਹ ਜਦੋਂ ਚੋਣ ਲੜਨ ਦੇ ਲਈ ਗਏ ਆ, ਹਲਕਾ ਦਿੜਬਾ ਤੋਂ ਰੋਜ਼ ਪੰਜ ਚਾਰ ਹਜ਼ਾਰ ਬੰਦਾ ਸਾਡੀ ਸਪੋਰਟ ਕਰਨ ਵਾਸਤੇ ਅਮਰਗੜ੍ਹ ਜਾਂਦਾ ਸੀ। ਅੱਜ ਤਪਾ ਮੰਡੀ ਦੇ ਵਿੱਚ ਪਹੁੰਚੇ ਹਾਂ ਕਿਉਂਕਿ ਤਪੇ ਤੋਂ ਸਾਡੇ ਵੱਖ-ਵੱਖ ਪਿੰਡਾਂ ਦੇ ਸਰਪੰਚ ਪੰਚਾਂ ਵੱਲੋਂ ਸਨਮਾਨ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਉਸ ਤਹਿਤ ਅਸੀਂ ਇੱਥੇ ਤਪੇ ਦੀ ਅਗਰਵਾਲ ਜਿਹੜੀ ਧਰਮਸ਼ਾਲਾ ਉੱਥੇ ਪਹੁੰਚੇ ਹੋਏ ਹਾਂ।
ਸਰ, ਅ, ਟਿਕਟ ਦੇ ਕਈ ਹਲਕਾ ਸੰਗਰੂਰ, ਲੋਕ ਸਭਾ ਹਲਕਾ ਸੰਗਰੂਰ ਤੋਂ ਕਈ ਦਾਅਵੇਦਾਰ, ਸਰ ਤੁਸੀਂ ਵੀ ਉਹਦੇ ਇੱਕ ਦਾਅਵੇਦਾਰ ਹੋ, ਜੇ ਪਾਰਟੀ ਨੂੰ ਟਿਕਟ ਦਊ ਫਿਰ?
ਦੇਖੋ, ਮੈਂ ਪਹਿਲਾਂ ਵੀ ਆਮ ਵੀ ਕਹਿਣਾ, ਦਾਅਵੇਦਾਰੀ ਕਰਨਾ, ਟਿਕਟ ਮੰਗਣਾ ਲੋਕਤੰਤਰ ਦੇ ਵਿੱਚ ਸਭ ਦਾ ਹੱਕ ਬਣਦਾ। ਪਾਰਟੀ ਵੱਲੋਂ ਸਾਨੂੰ ਤਿਆਰੀ ਕਰਨ ਲਈ ਕਿਹਾ ਗਿਆ, ਇਸੇ ਕਰਕੇ ਅਸੀਂ ਤਿਆਰੀ ਕਰ ਰਹੇ ਹਾਂ। ਤੁਸੀਂ ਇਹ ਖੁਦ ਦੇਖ ਸਕਦੇ ਹੋ ਕਿ ਡੇਢ ਸਾਲ ਦੇ ਵਿੱਚ ਅਸੀਂ ਤਿਆਰੀ ਕੱਲੇ ਕੱਲੇ ਪਿੰਡ ਪਿੰਡ ਜਾ ਕੇ ਕਰਨ ਲੱਗੇ ਹਾਂ। ਤਪੇ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਮੇਰਾ ਸੱਤਵਾਂ ਅੱਠਵਾਂ ਗੇੜਾ ਤਪੇ ਸ਼ਹਿਰ ਦੇ ਵਿੱਚ ਆ ਇਹ। ਸੋ ਅਸੀਂ ਤਿਆਰੀ ਲੱਗਿਆ ਕਰਨ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਮਿਲ ਕੇ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਪੈਰਾਸ਼ੂਟ ਲੀਡਰ ਬਣ ਕੇ ਇਕੱਲੇ ਪਾਰਟੀ ਦੇ ਨੁਮਾਇੰਦੇ ਬਣ ਕੇ ਲੋਕਾਂ 'ਚ ਜਾਈਏ, ਅਸੀਂ ਲੋਕਾਂ ਦੇ ਨੁਮਾਇੰਦੇ ਬਣ ਕੇ ਲੋਕਾਂ 'ਚ ਆਉਣਾ ਚਾਹੁੰਦੇ ਹਾਂ।
ਸਰ, ਤੁਹਾਡਾ ਹ ਤੁਸੀਂ ਦੋ ਹਲਕੇ ਗਏ ਨੇ ਵੀ ਸਾਡੇ ਦੋ ਹਲਕੇ ਆ, ਦਿੜਬਾ ਤੇ ਅਮਰਗੜ੍ਹ। ਅਮਰਗੜ੍ਹ ਹਲ- ਹਲਕਾ ਜਾਂ ਲੋਕ ਸਭਾ ਅ, ਫਤਿਹਗੜ੍ਹ ਸਾਹਿਬ ਦਾ ਇੱਕ ਹਿੱਸਾ।
ਮੈਂ ਇਹ ਨਹੀਂ ਕਿਹਾ ਕਿ ਉਹ ਦੋ ਹਲਕੇ ਵੋਟਾਂ ਪਾਉਣ ਵਾਸਤੇ ਨੇ, ਮੈਂ ਇਹ ਗੱਲ ਕਹੀ ਹੈ ਵੀ ਦੋ ਹਲਕੇ ਨੇ ਸਾਡੀ ਵਕਾਲਤ ਕਰਨ ਵਾਸਤੇ ਕਿ ਅਸੀਂ ਚੰਗੇ ਹਾਂ ਜਾਂ ਮਾੜੇ ਹਾਂ। ਇੱਕ ਹਲਕੇ ਵਾਲੇ ਤਾਂ ਸ਼ਾਇਦ ਗੁੰਮਰਾਹ ਹੋ ਜਾਣਗੇ, ਦੋ ਦੋ ਹਲਕਿਆਂ ਦੇ ਲੋਕਾਂ ਨੇ ਸਾਨੂੰ ਐਮ ਐਲ ਏ ਬਣਾਤਾ, ਉਹ ਲੋਕ ਡੇਢ ਲੱਖ ਲੋਕਾਂ ਨੇ ਸਾਨੂੰ ਚੁਣਦੇ ਨੇ। ਮੈਂ ਇਹ ਗੱਲ ਕਹੀ ਹੈ ਵੀ ਦੋ ਦੋ ਹਲਕੇ ਤੋਂ ਅਸੀਂ ਐਮ ਐਲ ਏ ਬਣ ਗਏ, ਦੋ ਦੋ ਹਲਕੇ ਲੋਕ ਸਾਡੀ ਗਵਾਹੀ ਭਰਦੇ ਨੇ। ਉਹਨਾਂ ਨੂੰ ਜਾ ਕੇ ਪੁੱਛ ਸਕਦੇ ਹੋ ਕਿ ਅਸੀਂ ਕਿੰਨੇ ਕੁ ਚੰਗੇ ਹਾਂ, ਕਿੰਨੇ ਕੁ ਮਾੜੇ ਹਾਂ, ਕਿੰਨੇ ਕੁ ਇਮਾਨਦਾਰ ਹਾਂ, ਕਿੰਨੇ ਕੁ ਕਹਿਣੀ ਤੇ ਕਰਨੀ ਦੇ ਪੱਕੇ ਹਾਂ ਔਰ ਕਿੰਨਾ ਕੁ ਲੋਕਾਂ 'ਚ ਅਸੀਂ ਵਿਚਰਦੇ ਹਾਂ, ਕਿੰਨਾ ਕੁ ਅਸੀਂ ਲੋਕਾਂ ਦੇ ਫੋਨ ਅਟੈਂਡ ਕਰਦੇ, ਜਿਹੜੇ ਲੋਕਾਂ 'ਚ ਲਾਂਭਾ ਰਹਿੰਦਾ ਸਾਡੇ ਫੋਨ ਨਹੀਂ ਚੱਕਦੇ ਲੀਡਰ।
ਸਰ, ਜਿਹੜੀ ਯੂਥ ਦੀ ਕੋਟੇ ਦੀ ਗੱਲ ਆ, ਉਹ ਰਾਹੁਲ ਗਾਂਧੀ ਦੇਖ ਰਹੇ ਆ, ਤੁਸੀਂ ਕੈਪਟਨ ਅਮਰਿੰਦਰ ਸਿੰਘ ਬਾਰੇ ਕਹਿੰਦੇ?
ਨਹੀਂ ਦੇਖੋ, ਜਿਹੜਾ ਕਮਾਂਡਰ ਹੈ ਪੰਜਾਬ ਦੇ ਕਮਾਂਡਰ ਤਾਂ ਕੈਪਟਨ ਸਾਹਿਬ ਹੀ ਨੇ ਨਾ ਜੀ, ਗੱਲ ਤਾਂ ਉਹਨਾਂ ਨੇ ਪਹੁੰਚਾਉਣੀ ਹੈ ਨਾ। ਸ਼੍ਰੀ ਰਾਹੁਲ ਗਾਂਧੀ ਜੀ ਹਰ ਇੱਕ ਪੂਰੇ ਦੇਸ਼ ਦੀ ਜਾਣਕਾਰੀ ਰੱਖਣ ਵਾਸਤੇ ਉਹਨਾਂ ਨੇ ਆਪਣੇ ਨੁਮਾਇੰਦੇ ਰੱਖੇ ਹੋਏ ਨੇ। ਪੰਜਾਬ ਦੇ ਨੁਮਾਇੰਦੇ ਕੌਣ ਨੇ? ਸਾਡੇ ਸੀ ਐਮ ਸਾਹਿਬ ਨੇ। ਉਹ ਤਾਂ ਉਹਨਾਂ ਨੇ ਜਾ ਕੇ ਗੱਲ ਪੁੱਟ ਕਰਨੀ ਹੈ ਕਿ ਯੂਥ ਦੇ ਵਿੱਚੋਂ ਕੌਣ ਐਕਟਿਵ ਹੈ, ਕਿਹਦੀ ਗੱਲ ਲੋਕਾਂ ਦੇ ਵਿੱਚ ਹੈਗੀ, ਕਿਹੜੇ ਪਰਿਵਾਰ ਦੀ ਲੋਕਾਂ ਦੇ ਵਿੱਚ ਗੱਲ ਹੈ, ਕਿਹੜਾ ਯੂਥ ਐਸਾ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕਦਾ ਔਰ ਜਿਹੜਾ ਸੀਟ ਕੱਢ ਸਕਦਾ। ਸੋ ਇਹ ਤਾਂ ਸੀ ਐਮ ਸਾਹਿਬ ਨੇ ਜਾ ਕੇ ਗੱਲ ਰੱਖਣੀ ਹੈ ਨਾ ਉਹਨਾਂ ਸਾਹਮਣੇ।
ਹੁਣ ਤੱਕ ਕਿੰਨੇ ਕੁ ਪਿੰਡਾਂ 'ਚ ਜਾ?
ਮੈਂ ਲਗਭਗ ਜੀ ਸਾਢੇ ਪੰਜ ਸੌ ਦੇ ਆਸ-ਪਾਸ ਪਿੰਡ ਕਵਰ ਕਰ ਚੁੱਕਿਆ ਸਾਰੇ ਲੋਕ ਸਭਾ ਹਲਕੇ ਦੇ ਵਿੱਚੋਂ। ਸੋ ਹੁਣ ਵੀ ਪਿੰਡਾਂ ਦੇ ਬਹੁਤ ਪ੍ਰੋਗਰਾਮ ਚੱਲ ਰਹੇ ਨੇ, ਕਈ ਪਿੰਡਾਂ ਦੇ ਵਿੱਚ ਜਾਣਾ ਹਲੇ, ਪਰ ਕਈ ਪਿੰਡਾਂ ਦੇ ਪ੍ਰੋਗਰਾਮ ਹਲੇ ਤਾਂ ਨਹੀਂ ਚੱਲ ਰਹੇ ਕਿਉਂਕਿ ਤੁਹਾਨੂੰ ਪਤਾ ਕਾਂਗਰਸ ਵੱਡੀ ਪਾਰਟੀ ਹੈ, ਕਈ ਵਾਰ ਚੰਡੀਗੜ੍ਹ ਦਿੱਲੀ ਵੀ ਜਾਣਾ ਪੈਂਦਾ। ਫਿਰ ਜਿੱਥੇ ਟਿਕਟ ਮੰਗ ਰਹੇ ਹਾਂ, ਟਿਕਟ ਦੇ ਨਾਲ ਨਾਲ ਮੈਂ ਇੱਕ ਐਮ ਐਲ ਏ ਦਾ ਬੇਟਾ ਹੋਣ ਨਾਤੇ ਹਲਕੇ ਦੇ ਲੋਕਾਂ ਦੇ ਕੰਮ ਵੀ ਕਰਾਉਣੇ ਨੇ, ਉਹਨਾਂ ਵਾਸਤੇ ਵੀ ਬਾਹਰ ਅੰਦਰ ਜਾਣਾ ਪੈਂਦਾ। ਸੋ ਸਾਢੇ ਪੰਜ ਸੌ ਲਗਭਗ ਅਸੀਂ ਪਿੰਡ ਕਵਰ ਕਰ ਲਿਆ। ਟਿਕਟ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਦੇ ਸਾਰੇ ਪਿੰਡ ਕਵਰ ਕਰ ਲਾਂਗੇ।
ਠੀਕ।